ਭਰਤੀ ਉਹਨਾਂ ਦੀ ਕੰਪਲੀਟ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਡੈਲੀਗੇਟ ਇਜਲਾਸ ਸੱਦਿਆ ਜਾਂਦਾ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਇਸ ਧੜੇ ਦਾ ਜਿਹੜਾ ਹੈ ਪ੍ਰਧਾਨ ਬਣਾਇਆ ਜਾਂਦਾ ਹੈ, ਚੁਣਿਆ ਜਾਂਦਾ ਹੈ। ਕੀ ਹੈ ਤੁਹਾਡਾ ਇਸ ਤੇ ਪਹਿਲਾ ਪ੍ਰਤੀਕਰਮ?
ਜਿਹੜਾ ਡੈਲੀਗੇਟ ਇਜਲਾਸ ਹੋਇਆ, ਉਹਦਾ ਲਾਈਵ ਟੈਲੀਕਾਸਟ ਹੋਇਆ ਔਰ ਉਹਦੇ ਵਿੱਚ ਪਹਿਲੀ ਵਾਰ ਸੀ ਵੀ ਬਹੁਤ ਲੰਮੇ ਸਮੇਂ ਤੋਂ ਬਾਅਦ ਇੱਕ ਜਲੌ ਵਾਲੇ ਤੇ ਜਜ਼ਬੇ ਵਾਲੇ ਜਿਹੜੇ ਗੁਰਸਿੱਖ ਨੇ, ਵੀ ਉਹ ਕੇਸ ਦਾੜ੍ਹੀ ਵਾਲੇ, ਦਸਤਾਰਾਂ ਨੀਲੀਆਂ ਤੇ ਪੀਲੀਆਂ ਵਾਲੇ, ਜਿਹੜੇ ਕੇਸਰੀ ਦਸਤਾਰਾਂ ਵਾਲੇ ਸਿੰਘ ਆ ਜਿਹੜੇ, ਬਹੁਤ ਲੰਮੇ ਸਮੇਂ ਬਾਅਦ ਅਕਾਲੀ ਰਾਜਨੀਤੀ 'ਚ ਦੇਖਣ ਨੂੰ ਮਿਲੇ।
ਹੂੰ ਹੂੰ
ਬਹੁਤੇ ਰਾਜਨੀਤੀਵਾਨ ਨੇ, ਇਹਨਾਂ ਨੇ ਆਦਰਸ਼ਕ ਰਾਜਨੀਤੀ ਦੇ ਰਾਹ ਵਿੱਚ ਅੜਿੱਕਾ ਡਾਇਆ।
ਜੀ
ਇਸੇ ਕਰਕੇ ਬੀਬੀ ਸਤਵੰਤ ਕੌਰ ਦੀ ਦੱਸਿਆ ਜਾਂਦਾ ਚੋਣ ਪ੍ਰਧਾਨ ਦੇ ਤੌਰ ਤੇ ਨਹੀਂ ਹੋਈ।
ਹੂੰ ਪ੍ਰਧਾਨ ਦੀ ਨਹੀਂ ਹੋਈ ਜੀ।
ਸੋ ਉਹਨਾਂ ਨੂੰ ਲੱਗਦਾ ਸੀ ਜੇ ਬੀਬੀ ਜੀ ਆ ਜਾਂਦੇ ਆ ਤਾਂ ਅਖਲਾਕੀ ਤੌਰ ਤੇ ਇੰਨਾ ਵੱਡਾ ਕੁੰਡਾ ਸਾਡੇ ਤੇ ਬਹਿ ਜਾਏ, ਪੰਥ ਦਾ ਹੋ ਜਾਊਗਾ, ਵੀ ਸਾਨੂੰ ਫਿਰ ਪੰਥਕ ਘੇਰੇ ਚੋਂ ਬਾਹਰ ਰਹਿਣਾ ਸਾਡੇ ਲਈ ਬਹੁਤ ਔਖਾ ਹੋਊਗਾ।
ਹੂੰ ਪੰਥ ਦਾ ਹੋ ਜਾਊਗਾ। ਹੂੰ ਹੂੰ
ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਕੁਝ ਸੈਕੂਲਰ ਕਿਸਮ ਦੀ ਸ਼ਖਸੀਅਤ ਲੱਗੇ, ਇਸੇ ਕਰਕੇ ਗਿਆਨੀ ਔਰ ਇਹ ਕਿਹਾ ਗਿਆ ਹੈਗਾ ਕੁਝ ਲੋਕਾਂ ਵੱਲੋਂ ਵੀ ਜੇ ਬੀਬੀ ਸਤਵੰਤ ਕੌਰ ਬਣਦੇ ਆ ਤਾਂ ਅਸੀਂ ਵਾਪਸ ਸੁਖਬੀਰ ਸਿੰਘ ਬਾਦਲ ਦੇ ਧੜੇ 'ਚ ਜਾਵਾਂਗੇ।
ਜੀ ਹੂੰ ਹੂੰ
ਕੀ ਨੈਤਿਕਤਾ ਸਿਰਫ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਨਾਲ ਹੀ ਸੰਬੰਧਿਤ ਹੈਗੀ ਆ, ਜਾਂ ਸ਼੍ਰੋਮਣੀ ਕਮੇਟੀ ਦੀ ਜਾਂ ਅਕਾਲੀ ਲੀਡਰਸ਼ਿਪ ਦੀ ਵੀ ਕੁਝ ਨੈਤਿਕ ਜ਼ਿੰਮੇਵਾਰੀ ਆ ਵੀ ਬੇਕਿਰਕੀ ਨਾਲ ਲਾਏ ਗਏ ਜਥੇਦਾਰਾਂ ਨੂੰ ਕਦੇ ਪੁੱਛਿਆ ਜਾਵੇ ਵੀ ਉਹਨਾਂ ਦੇ ਘਰ ਦੇ ਹਾਲਾਤ ਕੀ ਆ, ਉਹਨਾਂ ਦਾ ਸਤਿਕਾਰ ਕਾਇਮ ਆ?
ਜੀ
ਗਿਆਨੀ ਰਘਬੀਰ ਸਿੰਘ ਨੂੰ ਹਾਈ ਕੋਰਟ ਵਿੱਚ ਜਾਣਾ ਪਿਆ ਵੀ ਮੈਨੂੰ ਇਹ ਬੇਇੱਜ਼ਤ ਕਰਕੇ ਨੌਕਰੀ ਤੋਂ ਕੱਢ ਰਹੇ ਆ। ਕੀ ਨੈਤਿਕਤਾ ਉਦੋਂ ਨਹੀਂ ਸੀ? ਹਰਜਿੰਦਰ ਸਿੰਘ ਧਾਮੀ ਔਰ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਕੇ ਪੁੱਛਿਆ ਜਾਂਦਾ ਵੀ ਤੁਹਾਡੀ ਹੁਣ ਨੈਤਿਕਤਾ ਕੀ ਆ, ਤੁਸੀਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਹੋ।
ਹੂੰ ਜੀ
ਸੋ ਸਾਨੂੰ ਲੱਗਦਾ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਰਾਤ ਦੇ ਹਨੇਰਿਆਂ ਵਿੱਚ ਅਕਾਲ ਤਖਤ ਦਾ ਜਥੇਦਾਰ ਲਾਇਆ, ਉਹਨਾਂ ਦੀ ਬੋਲੀ ਬੋਲ ਰਹੇ ਨੇ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਤੇ ਐਨਾਲਾਈਸਿਸ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਜੇ ਆਪਾਂ ਪੰਥਕ ਸਰਗਰਮੀਆਂ ਤੋਂ ਸ਼ੁਰੂ ਕਰਨਾ ਹੋਵੇ ਤੇ ਇਸ ਹਫਤੇ ਦੀ ਜਿਹੜੀ ਵੱਡੀ ਖਬਰ ਰਹੀ ਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਭਰਤੀ ਦੋ ਦਸੰਬਰ ਤੇ ਹੁਕਮਨਾਮਾ ਤੇ ਸ਼ੁਰੂ ਕੀਤੀ ਸੀ ਤੇ ਉਸੇ ਤਰੀਕੇ ਦੇ ਨਾਲ ਭਰਤੀ ਉਹਨਾਂ ਦੀ ਕੰਪਲੀਟ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਡੈਲੀਗੇਟ ਇਜਲਾਸ ਸੱਦਿਆ ਜਾਂਦਾ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਇਸ ਧੜੇ ਦਾ ਜਿਹੜਾ ਹੈ ਪ੍ਰਧਾਨ ਬਣਾਇਆ ਜਾਂਦਾ ਹੈ, ਚੁਣਿਆ ਜਾਂਦਾ ਹੈ। ਕੀ ਹੈ ਤੁਹਾਡਾ ਇਸ ਤੇ ਪਹਿਲਾ ਪ੍ਰਤੀਕਰਮ?
ਹਾਂਜੀ ਹਾਂਜੀ ਸੋ ਪਿਛਲੇ ਦਿਨੀ ਆਪਾਂ ਦੇਖਿਆ ਗਿਆਰਾਂ ਤਰੀਕ ਨੂੰ ਸੋ ਆਪਾਂ ਇੱਕ ਭਵਿੱਖਬਾਣੀ ਕਰੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ ਜਿਹੜੇ ਹੈਗੇ ਆ, ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਜਾਂ ਕੋਈ ਵੀ ਜਗ੍ਹਾ ਨਹੀਂ ਦੇਣਗੇ, ਉਹ ਸਾਡੀ ਸਹੀ ਹੋਈ ਹੈਗੀ ਆ।
ਹੂੰ
ਸੋ ਉਹਨਾਂ ਨੂੰ ਕੋਈ ਵੀ ਜਿਹੜੀ ਹੈਗੀ ਆ ਥਾਂ ਨਹੀਂ ਦਿੱਤੀ ਗਈ। ਚਲੋ, ਤੇ ਦੂਸਰਾ ਜਿਹੜਾ ਹੈਗਾ ਵੀ giani harpreet singh ਉਹਨਾਂ ਦੇ ਉਹ ਮੁਖੀ ਬਣਨ ਦਾ ਜਾਂ ਉਸ ਉਸ ਇੱਕ ਗਰੁੱਪ ਦੀ ਜਿਹੜੀ ਜਾਂ ਇੱਕ ਤਰ੍ਹਾਂ ਨਾਲ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਜਿਹੜਾ, ਇਹਨੂੰ ਆਪਾਂ ਦੋ ਆਸਪੈਕਟਸ ਤੋਂ ਰੱਖਦੇ ਹਾਂ। ਸੋ ਸਿੱਖਾਂ ਦੀ ਰਾਜਨੀਤੀ ਦੇ ਦੋ ਪੜਾਅ ਨੇ, ਦੋ ਆਸਪੈਕਟਸ ਨੇ।
ਹੂੰ ਹੂੰ
ਇੱਕ ਹੈਗਾ ਵੀ ਸਿੱਖਾਂ ਦੀ ਆਦਰਸ਼ਕ ਐਂਡ ਇੰਟੈਲੈਕਚੁਅਲ ਰਾਜਨੀਤੀ, ਜਿਹੜੀ ਕਿ ਇਸ ਸਬ ਕੰਟੀਨੈਂਟ ਵਿੱਚ ਰਹਿੰਦੇ ਆ, ਜਿਹੜਾ ਅਸੀਂ ਫਾਈਨਲ ਡੈਸਟਨੀ ਹਾਸਲ ਕਰਨੀ ਹੈਗੀ ਆ।
ਜੀ।
ਸੋ ਕੋਈ ਵੀ ਕੌਮ ਆ ਜਿਹੜੀ ਇੱਕ ਤਰ੍ਹਾਂ ਨਾਲ ਹਾਲੇ ਅੱਧੀ ਗੁਲਾਮੀ ਤੇ ਅੱਧੀ ਆਜ਼ਾਦੀ ਹੈ, ਇਸ ਕਿਸਮ ਦੇ ਸਮੱਸਿਆ ਵਿੱਚ ਰਹਿ ਰਹੀ ਹੈ, ਉਹਦੇ ਦੋ ਤਰ੍ਹਾਂ ਦੇ ਪੜਾਅ ਹੁੰਦੇ।
ਹੂੰ ਹੂੰ ਜੀ।
ਇੱਕ ਹੁੰਦੀ ਆ ਉਹਦੀ ਰੋਜ਼ਮਰਾ ਦੀ ਰਾਜਨੀਤੀ, ਇੱਕ ਹੁੰਦੀ ਹੈ ਇਹਦੇ ਉਹਦੀ ਫਾਈਨਲ ਡੈਸਟੀਨੇਸ਼ਨ ਦੀ ਜਿਹੜੀ ਰਾਜਨੀਤੀ ਹੈਗੀ ਆ।
ਹੂੰ ਜੀ ਜੀ।
ਸੋ ਰੋਜ਼ ਰੋਜ਼ਮਰਾ ਦੀ ਰਾਜਨੀਤੀ ਦੇ ਅਧੀਨ ਜਿਹੜਾ ਇਹ ਅਕਾਲੀ ਦਲ ਇੱਥੇ ਸਾਹਮਣੇ ਆਇਆ, ਘੱਟੋ ਘੱਟ ਉਹਦੇ ਵਿੱਚ ਕੁਛ ਸਿਫਤੀ ਤਬਦੀਲੀਆਂ ਨੇ ਵੀ ਉਹ ਪਰਿਵਾਰਵਾਦ ਤੋਂ ਜਾਂ ਇੱਕ ਤਰ੍ਹਾਂ ਨਾਲ ਇੰਡੀਅਨ ਨੈਸ਼ਨਲਿਜ਼ਮ ਦੇ ਜਿਹੜਾ ਜਿਹੜੇ ਜਿਹੜੇ ਥੱਪੇ ਵਿੱਚ ਜਾਂ ਜਿਹੜੇ ਉਹਦੇ ਸਿਸਟਮ ਵਿੱਚ ਅਕਾਲੀ ਦਲ ਰਹਿ ਰਿਹਾ ਸੀ, ਉਹ ਤੋਂ ਕਿਤੇ ਨਾ ਕਿਤੇ ਥੋੜ੍ਹਾ ਮੁਕਤ ਹੋਇਆ ਮਹਿਸੂਸ ਹੁੰਦਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਜਾਂ ਜਿਹੜੇ ਖਾਲਸਾ ਪੰਥ ਨੇ, ਕਿਉਂਕਿ ਫਾਈਨਲ ਡੈਸਟਨੀ ਲਈ ਜਿਹੜਾ ਹੁੰਦਾ ਨਾ, ਉਹ ਤੋਂ ਪਹਿਲਾਂ ਜਿਹੜੀ ਫਾਈਨਲ ਡੈਸਟਨੀ ਸਿੱਖਾਂ ਨੇ ਲੈਣੀ ਆ, ਉਹ ਤੋਂ ਪਹਿਲਾਂ ਦੀ ਜਿਹੜੀ ਸਰਗਰਮੀ ਹੁੰਦੀ ਆ, ਫਾਈਨਲ ਡੈਸਟਨੀ ਜਾਂ ਆਜ਼ਾਦੀ ਹਾਸਲ ਕਰਨ ਤੋਂ ਪਹਿਲਾਂ ਉਹਦੀ ਸਰਗਰਮੀ ਦੇ ਕੁਝ ਪੜਾਅ ਨੇ।
ਜੀ ਜੀ।
ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਉਹਦਾ ਇੱਕ ਪੜਾਅ ਸੀਗਾ।
ਹੂੰ
ਸੋ ਇਸੇ ਤਰ੍ਹਾਂ ਜੇ ਉਸ ਅਨੰਦਪੁਰ ਸਾਹਿਬ ਦੇ ਮਤੇ ਨੂੰ ਇੱਕ ਇੱਕ ਫਸਟ ਪੜਾਅ ਨੂੰ ਹਾਸਲ ਕਰਨ ਲਈ ਜੇ ਤੁਸੀਂ ਆਦਰਸ਼ਕ ਜਾਂ ਸਿਫਤੀ ਰਾਜਨੀਤੀ ਕਰਦੇ ਹੋ, ਤਾਂ ਉਹਦੇ ਲਈ ਇਸ ਧੜੇ ਦਾ ਜਾਂ ਇਸ ਗਰੁੱਪ ਦਾ ਜਾਂ ਕੁਝ ਵੀ ਕਹਿ ਲਿਆ ਜਾਵੇ, ਜੇ ਧੜਾ ਸ਼ਬਦ ਨਹੀਂ ਚੰਗਾ ਜਾਂ ਕੁਝ ਵੀ ਜਿਸ ਤਰ੍ਹਾਂ ਕਿਹਾ ਜਾਵੇ, ਉਹ ਉਸ ਤਰ੍ਹਾਂ ਅਸੀਂ ਠੀਕ ਮੰਨਦੇ ਹੈਗੇ ਆ ਵੀ ਘੱਟੋ ਘੱਟ।
ਜੀ ਜੀ ਜੀ। ਹੂੰ ਹੂੰ ਜੀ ਜੀ। ਤੁਸੀਂ ਕਹਿੰਦੇ ਵੀ ਕੁਛ ਤੇ ਤਬਦੀਲੀਆਂ ਆਈਆਂ।
ਹਾਂਜੀ ਹਾਂਜੀ
ਜਿਹੜਾ ਆਪਾਂ ਡੈਲੀਗੇਟ ਇਜਲਾਸ ਦੇਖਿਆ ਜਾਂ ਸਮਾਗਮ ਦੇਖਿਆ, ਉਸ ਦੇ ਵਿੱਚ ਵੀ ਕਿਹੜੀ ਵਿਲੱਖਣ ਚੀਜ਼ ਦੇਖਣ ਨੂੰ ਮਿਲੀ ਹੈ? ਕਿਤੇ ਪੱਗਾਂ ਦਸਤਾਰਾਂ ਮੇਰਾ ਖਿਆਲ ਲੰਮੇ ਸਮੇਂ ਬਾਅਦ ਦੇਖਣ ਨੂੰ ਮਿਲੀਆਂ, ਇਹਨੂੰ ਕਿਵੇਂ ਦੇਖੋਗੇ?
ਬਾਅਦ ਬਾਅਦ ਹਾਂਜੀ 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 ਜਿਹੜਾ ਡੈਲੀਗੇਟ ਇਜਲਾਸ ਹੋਇਆ ਉਹਦਾ ਲਾਈਵ ਟੈਲੀਕਾਸਟ ਹੋਇਆ, ਔਰ ਉਹਦੇ ਵਿੱਚ ਪਹਿਲੀ ਵਾਰ ਸੀ ਵੀ ਬਹੁਤ ਲੰਮੇ ਸਮੇਂ ਤੋਂ ਬਾਅਦ ਇੱਕ ਜਲੌ ਵਾਲੇ ਤੇ ਜਜ਼ਬੇ ਵਾਲੇ ਜਿਹੜੇ ਗੁਰਸਿੱਖ ਨੇ ਵੀ ਉਹ ਕੇਸ ਦਾੜ੍ਹੀ ਵਾਲੇ, ਦਸਤਾਰਾਂ ਨੀਲੀਆਂ ਤੇ ਪੀਲੀਆਂ ਵਾਲੇ ਜਿਹੜੇ ਕੇਸਰੀ ਦਸਤਾਰਾਂ ਵਾਲੇ ਸਿੰਘ ਆ ਜਿਹੜੇ, ਬਹੁਤ ਲੰਮੇ ਸਮੇਂ ਬਾਅਦ ਅਕਾਲੀ ਰਾਜਨੀਤੀ 'ਚ ਦੇਖਣ ਨੂੰ ਮਿਲੇ।
ਹੂੰ ਹੂੰ
ਸੋ ਇਹ ਇਹਨਾਂ ਗੱਲਾਂ ਤੋਂ ਹੀ ਅਸੀਂ ਹਲੇ ਕਹਿ ਰਹੇ ਹੈਗੇ ਆ ਵੀ ਭਵਿੱਖ ਵਿੱਚ ਉਹ ਕਿੱਧਰ ਨੂੰ ਜਾਂਦੇ ਆ ਜਾਂ ਕਿਸ ਕਿਸਮ ਦੀਆਂ ਉਹਨਾਂ ਤੇ ਦਬਾਅ ਪੈਂਦੇ ਆ, ਆਇਆ ਉਹ ਬਾਦਲਕਿਆਂ ਵਰਗਾ ਹੀ ਰੂਪ ਲੈ ਲੈਂਦੇ ਆ, ਨਹੀਂ, ਉਹ ਜਦੋਂ ਹੋਵੇਗਾ ਉਦੋਂ ਅਸੀਂ ਟਿੱਪਣੀ ਕਰ ਸਕਦੇ ਹਾਂ।
ਜੀ। ਹੂੰ ਹੂੰ
ਪਰ ਅੱਜ ਜਿਹੜਾ ਹੈਗਾ ਵੀ ਜੋ ਦੇਖਣ ਨੂੰ ਮਿਲਿਆ ਜਾਂ ਜਿਸ ਕਿਸਮ ਨਾਲ ਉਹਦੇ ਹਾਲਾਤ ਆਏ ਜਾਂ ਜਿਸ ਕਿਸਮ ਦੇ ਉੱਥੇ ਵਾਅਦੇ ਕੀਤੇ ਗਏ, ਜਿਹੜੇ ਮਤੇ ਪੜ੍ਹੇ ਗਏ, ਮਤਿਆਂ ਵਿੱਚ ਇਹ ਆਖਿਆ ਗਿਆ ਹੈਗਾ ਵੀ ਖਾਲਸਾ ਜੀ ਦੇ ਬੋਲਬਾਲੇ ਦਾ।
ਜੀ। ਹੂੰ ਜੀ। ਤੇ ਇਹ ਮੇਰਾ ਖਿਆਲ ਜੇ ਆਪਾਂ ਉੱਦਾਂ ਹਾਈਪੋਥੈਟਿਕਲੀ ਗੱਲ ਕਰਨੀ ਹੋਵੇ, ਇਸ ਧੜੇ ਦਾ ਤੇ ਫਿਰ ਸੁਖਬੀਰ ਸਿੰਘ ਬਾਦਲ ਵੈਸੇ ਵੀ ਪ੍ਰਧਾਨ ਨਹੀਂ ਬਣਨਾ ਚਾਹਣਗੇ, ਕਿਉਂਕਿ ਇੱਧਰ ਤੇ ਉਹਨਾਂ ਨੇ ਕਿਹਾ ਨਾ ਤੇ ਮੈਂ ਚੋਣ ਲੜਾਂ ਨਾ ਮੈਂ ਮੁੱਖ ਮੰਤਰੀ ਬਣਾਂ। ਪਹਿਲਾਂ ਕੀ ਹੁੰਦਾ ਆ, ਕੀ ਇਦਾਂ ਹੀ ਹੁੰਦਾ ਸੀ ਕਿ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੁੰਦਾ ਸੀ ਉਹ ਇੱਕ ਵੱਖਰੇ ਤੌਰ ਤੇ ਚੱਲਦਾ ਸੀ, ਉਹ ਕਦੀ ਮੁੱਖ ਮੰਤਰੀ ਵਾਲੇ ਜਾਂ ਉਧਰਲੇ ਬੰਨੇ ਨਹੀਂ ਸੀ ਚੱਲਦਾ।
ਹਾਂਜੀ, ਨਹੀਂ ਨਹੀਂ ਸੀ।
ਕੀ
ਹਾਂ, ਇਹ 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 ਸੀਗਾ ਕਿਉਂਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਸਿਰਫ ਪ੍ਰਧਾਨ ਹੀ ਸੀ, ਉਹ ਕਦੇ ਰਾਜਨੀਤੀ ਵਿੱਚ ਨਹੀਂ ਸੀ ਆਏ।
ਹੂੰ ਜੀ
ਸੋ ਇਹ ਜਿਹੜਾ ਜਿਹੜੀ ਸਿਫਤੀ ਤਬਦੀਲੀ ਹੈ, ਸੋ ਉਹਨਾਂ ਦੇ ਮਤਿਆਂ ਵਿੱਚ ਵੀ, ਉਹਨਾਂ ਦੀ ਲੈਂਗੁਏਜ ਵਿੱਚ ਵੀ, ਕਿਉਂਕਿ ਜਿਹੜੀਆਂ ਕੁਝ ਗੱਲਾਂ ਨੇ ਜਿਹੜੀਆਂ ਇੱਥੇ ਮਤਿਆਂ ਵਿੱਚ ਆਈਆਂ, ਉਹਦੇ ਵਿੱਚ ਇੱਕ ਬਹੁਤ ਅਹਿਮ ਮਤਾ ਜਿਹੜਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਪੜ੍ਹਿਆ ਹੈਗਾ, ਉਹਦੇ ਵਿੱਚ ਇਹ ਇਹ ਵਾਰ-ਵਾਰ ਅਸੀਂ ਕਈ ਵਾਰ ਗੱਲ ਕੀਤੀ ਹੈਗੀ ਆ ਵੀ ਜਿਹੜੀ ਭਾਰਤ ਦੀ ਰਾਜ ਸਭਾ ਹੈਗੀ ਆ, ਉਹਦੇ ਵਿੱਚ ਸਾਰੇ ਰਾਜਾਂ ਦੀ ਬਰਾਬਰ ਦੀ ਉਹ ਕੰਟਰੀਬਿਊਸ਼ਨ ਹੋਵੇ, ਹਨਾ।
ਹੂੰ ਹੂੰ ਜੀ ਜੀ
ਇਹ ਅਮਰੀਕਾ ਦੀ ਸੈਨੇਟ ਵਿੱਚ ਇਸ ਤਰ੍ਹਾਂ ਹੀ ਆ, ਅਮਰੀਕਾ ਦੀਆਂ ਪੰਜਾਹ ਸਟੇਟਸ ਛੋਟਾ ਵੱਡਾ ਨਹੀਂ ਰੱਖਦਾ।
ਹੂੰ ਹੂੰ ਮਤਲਬ ਸਾਈਜ਼ ਭਾਵੇਂ ਛੋਟਾ ਹੈ ਜਾਂ ਵੱਡਾ, ਉਹ ਮਾਇਨੇ ਨਹੀਂ ਰੱਖਦਾ।
ਹਾਂ, ਉਹਦੇ ਵਿੱਚ ਉਹ ਕਹਿੰਦੇ ਵੀ ਇਕੁਅਲ ਰਿਪਰੈਜ਼ੈਂਟੇਸ਼ਨ ਹੋਵੇ।
ਹੂੰ ਹੂੰ
ਹੁਣ ਉਹਦੇ ਵਿੱਚ ਸੈਨੇਟ ਦੇ ਸੌ ਮੈਂਬਰ ਆ, ਇਸੇ ਤਰ੍ਹਾਂ ਹੀ ਭਾਰਤ ਦੀਆਂ ਜਿੰਨੀਆਂ ਵੀ ਰਾਜ ਨੇ ਉਹਨਾਂ ਵਿੱਚੋਂ ਵੱਡਾ ਜਾਂ ਛੋਟਾ ਉਹਦੇ ਚੋਂ ਇੱਕ ਤਰ੍ਹਾਂ ਦੀ ਰਿਪਰੈਜ਼ੈਂਟੇਸ਼ਨ ਹੋਵੇ।
ਜੀ ਹੂੰ ਜੀ ਜੀ
ਇੱਕ ਰੱਖ ਲਓ ਵੀ ਹਰ ਰਾਜ ਚੋਂ ਪੰਜ ਆਉਣੇ ਆ, ਤਾਂ ਯੂਪੀ ਚੋਂ ਵੀ ਪੰਜ ਆਉਣ ਤੇ ਪੰਜਾਬ ਚੋਂ ਵੀ ਪੰਜ ਆਉਣ।
ਹੂੰ ਹੂੰ ਪੰਜਾਬ ਜੀ ਬਿਲਕੁਲ।
ਹੁਣ ਜਿਹੜੇ ਮਤੇ ਪੜ੍ਹੇ ਗਏ ਆ ਉਹਦੇ ਵਿੱਚ ਕਿਹਾ ਗਿਆ ਵੀ ਪੰਥਕ ਸਿਧਾਂਤਾਂ, ਸੰਸਥਾਵਾਂ ਅਤੇ ਪਰੰਪਰਾਵਾਂ ਵਿੱਚ ਆਏ ਨਿਘਾਰ ਨੂੰ ਦੂਰ ਕਰਨ ਲਈ ਜਿਹੜੀ ਹੈਗੀ ਹੈ ਪੰਥਕ ਕੌਂਸਲ ਆ ਜਿਹੜੀ ਆਵੇਗੀ।
ਹੂੰ ਜੀ ਜੀ
ਦੂਸਰਾ ਹੈਗਾ ਪ੍ਰਧਾਨ ਕੋਈ ਚੋਣ ਨਹੀਂ ਲੜੇਗਾ।
ਹੂੰ
ਜੇ ਪ੍ਰਧਾਨ ਦੀ ਚੋਣ ਲੜਨ ਦੀ ਇੱਛਾ ਤਾਂ ਇੱਕ ਸਾਲ ਪਹਿਲਾਂ ਉਹਨੂੰ ਪ੍ਰਧਾਨਗੀ ਦਾ ਅਹੁਦਾ ਤਿਆਗਣਾ ਪਵੇਗਾ ਤੇ ਇੱਕ ਸਾਲ ਉਸ ਦੌਰਾਨ ਜਿਹੜਾ ਹੈਗਾ ਨਵਾਂ ਹੋਏਗਾ।
ਹੂੰ ਜੀ
ਅਗਲਾ ਵੀ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਜਿਹੜੀਆਂ ਉਹ ਲਾਗੂ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਵੀ ਅਕਾਲੀ ਦਲ ਆਪਣਾ ਪੰਥਕ ਸਰੂਪ ਗਵਾ ਚੁੱਕਾ, ਉਹ ਪਰਿਵਾਰਵਾਦ ਵਿੱਚ ਫਸ ਚੁੱਕਿਆ ਤੇ ਜਿਹੜੀ ਹੈਗੀ ਆ ਇੱਕ ਕਰਪਟ ਰਾਜਨੀਤੀ ਕਰ ਰਿਹਾ।
ਹੂੰ ਜੀ ਹੂੰ ਜੀ
ਦੂਸਰਾ ਹੈਗਾ ਵੀ ਪੰਜਾਬ ਦੇ ਵਿਦਿਅਕ ਅਦਾਰਿਆਂ ਵਿੱਚੋਂ ਪਤਿਤ ਪੁਣਾ ਦੂਰ ਕਰਨ ਲਈ ਅਤੇ ਪੰਥ ਪ੍ਰਸਤੀ ਨੂੰ ਮਜ਼ਬੂਤ ਕਰਨ ਦੇ ਯਤਨ ਕੀਤੇ ਜਾਣਗੇ ਔਰ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਮੁੜ ਸੁਰਜੀਤ ਕੀਤਾ ਜਾਵੇਗਾ, ਜਿਹੜੀ ਸਿੱਖਾਂ ਦੀ ਵਿਦਿਆਰਥੀ ਜਥੇਬੰਦੀ ਆ।
ਹੂੰ
ਤੇ ਦੂਸਰਾ ਵੀ ਖਾਲਸਾ ਜੀ ਦੇ ਬੋਲਬਾਲੇ ਦਾ ਉਹਦੇ ਵਿੱਚ, ਸੋ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਸੀ ਉਹ ਇਹਨਾਂ ਤੋਂ ਵੀ ਇੱਕ ਤਾਂ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪੰਥਕ ਸਰੂਪ ਸੀ ਉਹ ਤੋਂ, ਔਰ ਖਾਲਸਾ ਪੰਥ ਦੇ ਬੋਲਬਾਲੇ ਜਿਹੜਾ ਅੰਤਮ ਡੈਸਟਨੀ ਆ ਜੇ ਉਹਦੇ ਤੱਕ ਜਾਂਦੀ ਆ, ਕਿਉਂਕਿ ਉਹ ਪੜਾਅ ਕਿੰਨੇ ਸਾਲਾਂ ਨੂੰ ਆਉਂਦਾ, ਦਸ ਨੂੰ, ਪੰਜ ਨੂੰ, ਪੰਜਾਹ ਨੂੰ, ਪਰ ਉਹ ਤੋਂ ਪਹਿਲਾਂ ਸਿੱਖਾਂ ਨੇ ਰਾਜਨੀਤੀ ਕਰਨੀ ਹੈਗੀ ਆ, ਉਹ ਰਾਜਨੀਤੀ ਅੰਤਮ ਡੈਸਟਨੀ ਵੱਲ ਸੇਧਤ ਹੋਣੀ ਚਾਹੀਦੀ ਹੈ।
ਹੂੰ ਜੀ ਹੂੰ ਜੀ ਹੂੰ ਹੂੰ ਜੀ। ਤੇ ਜੇ ਆਪਾਂ ਕਹੀਏ ਕਿ ਕੁਝ ਆਪਣੇ ਆਪ ਨੂੰ ਇੰਡੀਪੈਂਡੈਂਟ ਕਹਾਉਂਦੇ ਪੱਤਰਕਾਰ ਵੀ, ਥੋੜ੍ਹਾ ਜਿਹਾ ਆਪਾਂ ਦੇਖਿਆ ਕਿ ਇਸ ਗਰੁੱਪ ਦੇ ਵਿਰੋਧ ਦੇ ਵਿੱਚ ਜਿਹੜਾ ਉਹਨਾਂ ਦੀਆਂ ਚਾਹੇ ਆਪਾਂ ਵੀਡੀਓਜ਼ ਵਗੈਰਾ ਦੇਖੀਆਂ ਹੋਣ, ਉਹ ਉਹਨਾਂ ਨੇ ਪਾਉਣੀਆਂ ਸ਼ੁਰੂ ਕੀਤੀਆਂ ਹੈਗੀਆਂ। ਕੀ ਕਾਰਨ ਕੀ ਹੈ ਕਿ ਕਿਤੇ ਨਾ ਕਿਤੇ ਲੱਗ ਰਿਹਾ ਕਿ ਪੰਥਕ ਸਰੋਕਾਰ ਵੱਲ ਮੁੜ ਰਹੇ ਆ, ਉਹ ਇੱਕ ਵੱਡਾ ਕਾਰਨ ਹੈ, ਜਾਂ ਉਹਨਾਂ ਦੀਆਂ ਉਮੀਦਾਂ ਇਹੀ ਸੀ ਕਿ ਸ਼ਾਇਦ ਬਿਲਕੁਲ ਹੀ ਉੱਦਾਂ ਦਾ ਹੁੰਦਾ?
ਹਾਂਜੀ ਹਾਂਜੀ ਸੋ ਉਹਨਾਂ ਦਾ ਇਹ ਸਰੋਕਾਰ, ਕਿਉਂਕਿ ਉਹ ਫਿਕਰਮੰਦ ਹੋ ਸਕਦੇ ਆ ਹਨਾ ਵੀ ਵੀ ਜੇ ਇਹ ਪੰਥਕ ਜਜ਼ਬੇ ਵੱਲ ਨੂੰ ਡੈਵੀਏਟ ਹੋ ਗਿਆ, ਸੋ ਜਿਹੜੀ ਪੰਥਕ ਲਹਿਰ ਨੂੰ ਤਸ਼ੱਦਦ ਨਾਲ, ਦਹਿਸ਼ਤ ਨਾਲ ਤੇ ਝੂਠੇ ਪੁਲਿਸ ਮੁਕਾਬਲਿਆਂ ਨਾਲ ਉਹ ਖਤਮ ਕਰ ਚੁੱਕੇ ਆ, ਜੇ ਉਹਦਾ ਕੁਝ ਅੰਸ਼ ਵੀ ਦੁਬਾਰੇ ਪੈਦਾ ਹੋ ਜਾਂਦਾ ਤਾਂ ਜਿਹੜਾ ਸਟੇਟ ਲਈ ਜਾਂ ਜਿਹੜੇ ਇਸ ਨਫ਼ਰਤ ਭਰਪੂਰ ਪੱਤਰਕਾਰ ਆ ਉਹਨਾਂ ਲਈ ਸੰਕਟ ਆ ਸਕਦਾ।
ਜੀ ਹੂੰ
ਸੋ ਉਹ ਆਪਣੀ ਅੰਦਰਲੀ ਨਫ਼ਰਤ ਨੂੰ ਜਿਹੜਾ ਹੈਗਾ ਸਿਵਲਾਈਜ਼ਡ ਸ਼ਬਦਾਂ ਨਾਲ ਕੱਢ ਰਹੇ ਆ ਤੇ ਇੱਕ ਵੱਡੇ ਡਰ ਚੋਂ ਉਹਨਾਂ, ਮਤਲਬ ਕਿ ਭਾਰਤੀ ਜਿਹੜੀ ਹੈਗੀ ਆ ਸਿਸਟਮ ਆ, ਉਹਦੇ ਵਿੱਚ ਪੱਤਰਕਾਰ ਵੀ ਸ਼ਾਮਲ ਨੇ। ਉਹਨਾਂ ਨੇ ਚੁਰਾਸੀ ਦੇ ਘਟਨਾਕ੍ਰਮ ਤੋਂ ਬਾਅਦ ਉੱਨੀ ਸੌ ਪਚਾਨਵੇਂ ਤੱਕ ਤਸ਼ੱਦਦ ਦੇ ਦੌਰ ਤੋਂ ਬਾਅਦ ਅਕਾਲੀ ਰਾਜਨੀਤੀ ਨੂੰ ਇਸ ਢੰਗ ਨਾਲ ਮੈਨੀਪੂਲੇਟ ਕੀਤਾ ਵੀ ਉਹ ਇੰਡੀਅਨ ਸਟੇਟ ਲਈ ਚੈਲੰਜ ਨਾ ਬਣੇ, ਉਹਦੇ ਵਿੱਚੋਂ ਖਾਲਸਾ ਜੀ ਦੇ ਬੋਲ ਬਾਲੇ ਨਾ ਆਉਣ, ਉਹਦੇ ਵਿੱਚੋਂ ਪੰਥ ਦੀ ਰਾਜਨੀਤੀ ਨਾ ਆਵੇ, ਉਹਦੇ ਵਿੱਚੋਂ ਸਿੱਖਾਂ ਦੀ ਆਵਾਜ਼ ਨਾ ਨਿਕਲੇ, ਉਹ ਇੰਡੀਅਨਾਈਜ਼ ਹੋਣ, ਉਹਨਾਂ ਵਿੱਚੋਂ ਇੰਡੀਅਨਨੈਸ ਦੀ ਭਾਵਨਾ ਆਵੇ, ਵੀ ਐਜ਼ ਏ ਸਿੱਖ ਜਾਂ ਵੀ ਐਜ਼ ਏ ਖਾਲਸਾ, ਖਾਲਸਾ ਜੀ ਦੀ ਸ਼ੁੱਧ ਪਛਾਣ ਪ੍ਰਗਟ ਨਾ ਹੋਵੇ ਰਾਜਨੀਤੀ ਚੋਂ, ਇੰਡੀਅਨ ਪਛਾਣ ਪ੍ਰਗਟ ਆ ਜਿਹੜੀ ਹੋਵੇ।
ਜੀ
ਸੋ ਉਹ ਪੱਤਰਕਾਰਾਂ ਦੀ ਜਿਹੜਾ ਦੁੱਖ ਆ ਉਹ ਸਮਝ ਆਉਂਦਾ।
ਹੂੰ
ਹਾਲਾਂਕਿ ਸਾਨੂੰ ਨਹੀਂ ਲੱਗਦਾ ਵੀ ਇਹ ਗਰੁੱਪ ਇੰਨੀ ਜ਼ਿਆਦਾ
ਜੀ ਸਰਗਰਮੀ ਉਸ ਟਾਈਪ ਦੀ ਕਰ ਸਕਦਾ
ਕਰੇਗਾ, ਕਿਉਂਕਿ ਉਹਦੇ ਵਿੱਚ ਕਿਉਂ ਜਿਹੜੀਆਂ ਸਾਡੇ ਕੋਲ ਖਬਰਾਂ ਨੇ ਵੀ ਜਿਸ ਤਰ੍ਹਾਂ ਬੀਬੀ ਜਗੀਰ ਕੌਰ, ਸਰਜੀਤ ਸਿੰਘ ਰੱਖੜਾ ਤੇ ਹੋਰ ਇਹ ਇਹ ਜਿਹੜਾ ਗਰੁੱਪ ਹੈਗਾ, ਕਿਉਂਕਿ ਇਹ ਬਹੁਤੇ ਰਾਜਨੀਤੀਵਾਨ ਨੇ, ਇਹਨਾਂ ਨੇ ਆਦਰਸ਼ਕ ਰਾਜਨੀਤੀ ਦੇ ਰਾਹ ਵਿੱਚ ਅੜਿੱਕਾ ਡਾਇਆ। ਇਸੇ ਕਰਕੇ Bibi Satwant Kaur ਦੀ ਦੱਸਿਆ ਜਾਂਦਾ ਚੋਣ ਪ੍ਰਧਾਨ ਦੇ ਤੌਰ ਤੇ ਨਹੀਂ ਹੋਈ। ਸੋ ਉਹਨਾਂ ਨੂੰ ਲੱਗਦਾ ਸੀ ਜੇ ਬੀਬੀ ਜੀ ਆ ਜਾਂਦੇ ਆ ਤਾਂ ਅਖਲਾਕੀ ਤੌਰ ਤੇ ਇੰਨਾ ਵੱਡਾ ਕੁੰਡਾ ਸਾਡੇ ਤੇ ਬਹਿ ਜੇ, ਪੰਥ ਦਾ ਹੋ ਜਾਊਗਾ, ਵੀ ਸਾਨੂੰ ਫਿਰ ਪੰਥਕ ਘੇਰੇ ਚੋਂ ਬਾਹਰ ਰਹਿਣਾ ਸਾਡੇ ਲਈ ਬਹੁਤ ਔਖਾ ਹੋਊਗਾ। ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਕੁਝ ਸੈਕੂਲਰ ਕਿਸਮ ਦੀ ਸ਼ਖਸੀਅਤ ਲੱਗੇ, ਇਸੇ ਕਰਕੇ ਗਿਆਨੀ ਔਰ ਇਹ ਕਿਹਾ ਗਿਆ ਹੈਗਾ ਕੁਝ ਲੋਕਾਂ ਵੱਲੋਂ ਵੀ ਜੇ ਬੀਬੀ ਸਤਵੰਤ ਕੌਰ ਬਣਦੇ ਆ ਤਾਂ ਅਸੀਂ ਵਾਪਸ ਸੁਖਬੀਰ ਸਿੰਘ ਬਾਦਲ ਦੇ ਧੜੇ 'ਚ ਜਾਵਾਂਗੇ।
ਹੂੰ
ਸੋ ਜਿਹੜੇ ਜਿਹੜੇ ਪੱਤਰਕਾਰ ਸਿੱਖ ਵਿਰੋਧੀ ਮਾਨਸਿਕਤਾ ਨਾਲ ਭਰਪੂਰ ਨੇ, ਉਹ ਨਹੀਂ ਚਾਹੁੰਦੇ ਸਿੱਖ ਰਾਜਨੀਤੀ ਤੇ ਪੰਥ ਦਾ ਕੁੰਡਾ ਹੋਵੇ, ਸ਼ਹੀਦ ਹੋਣ ਵਾਲੇ ਲੋਕਾਂ ਦੇ ਪਰਿਵਾਰਾਂ ਦੀ ਵਿਰਾਸਤ ਦਾ ਕੁੰਡਾ ਹੋਵੇ, ਇਸ ਕਰਕੇ ਉਹ ਤਕਲੀਫ ਵਿੱਚ ਆ ਰਹੇ।
ਜੀ ਬਿਲਕੁਲ ਜੀ। ਤੇ ਅੱਗੇ ਆਪਾਂ ਚੱਲਦੇ ਹੈਗੇ ਆ ਤੇ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਜਥੇਦਾਰ ਥਾਪੇ ਗਏ ਨੇ ਕੁਲਦੀਪ ਸਿੰਘ ਗੜਗੱਜ ਹੁਣੀ, ਉਹਨਾਂ ਦੇ ਵੱਲੋਂ ਜਦੋਂ ਪੱਤਰਕਾਰਾਂ ਵੱਲੋਂ ਸਵਾਲ ਪੁੱਛਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਬਾਰੇ, ਤੇ ਉਹਨਾਂ ਨੇ ਕਿਹਾ ਕਿ ਜਥੇਦਾਰੀ ਦਾ ਜਿਹੜਾ ਅਹੁਦਾ ਹੈ ਕਹਿੰਦੇ ਕਿ ਬਹੁਤ ਉੱਚਾ ਹੁੰਦਾ ਹੈ ਤੇ ਨੈਤਿਕਤਾ ਦੇ ਆਧਾਰ ਤੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਕਹੋਗੇ ਕਿ ਫਿਰ ਨੈਤਿਕਤਾ ਇਕੱਲੀ ਇਹੀ ਗੱਲ ਤੇ ਦੇਖਣੀ ਆ, ਬਾਕੀ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਨੇ ਉਹਨਾਂ ਤੇ ਨੈਤਿਕਤਾ ਕਿੱਥੇ ਚਲੀ ਗਈ?
ਹਾਂਜੀ, ਕਾਫੀ ਤੁਹਾਡਾ ਅਹਿਮ ਸਵਾਲ ਆ। ਸੋ ਜਥੇਦਾਰ ਸਾਹਿਬ ਨੇ ਕੰਟਰੋਵਰਸ਼ੀਅਲ ਆ ਜਿਹੜਾ ਦਿੱਤਾ ਹੈਗਾ, ਇਹ ਬਿਆਨ ਦਿੱਤਾ ਹੈਗਾ। ਸੋ ਸਾਡੇ ਉਹ ਤਖਤ ਦੇ ਜਥੇਦਾਰ ਨੇ ਕਿਵੇਂ ਵੀ ਬਣੇ ਨੇ, ਕਿਵੇਂ ਨਹੀਂ ਬਣੇ, ਸੋ ਉਹਨਾਂ ਬਾਰੇ ਕੋਈ ਇਸ ਤਰ੍ਹਾਂ ਦੀ ਮੰਦੀ ਭਾਸ਼ਣਾ ਨਹੀਂ। ਹੁਣ ਫਿਰ ਜੇ ਜੇ ਇਹ ਹੈਗਾ ਵੀ ਤਖਤ ਦਾ ਜਥੇਦਾਰ ਬਹੁਤ ਸਤਿਕਾਰਯੋਗ ਹੈਗਾ, ਇਹਦਾ ਜਿਹੜਾ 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 ਟਾਰਗੇਟ ਆ, ਸੋ ਗਿਆਨੀ ਹਰਪ੍ਰੀਤ ਸਿੰਘ ਹੀ ਕਿਉਂ ਬਣ ਰਹੇ ਆ?
ਹੂੰ
ਉਹਨਾਂ ਨੇ ਕਦੀ ਪੁੱਛਿਆ ਵੀ ਭਾਈ ਰਣਜੀਤ ਸਿੰਘ ਕਿਸ ਹਾਲਾਤ ਵਿੱਚ ਰਹਿ ਰਹੇ ਆ, ਜਿਨ੍ਹਾਂ ਨੂੰ ਉੱਨੀ ਸੌ ਨੜਿਨਵੇਂ ਵਿੱਚ ਲਾਹ ਦਿੱਤਾ ਗਿਆ ਸੀ?
ਹੂੰ ਜੀ।
ਕੀ ਕੀ ਗਿਆਨੀ ਗੜਗੱਜ ਨੇ ਕਦੀ ਪੁੱਛਿਆ ਵੀ ਉਹਨਾਂ ਦਾ ਰੁਜ਼ਗਾਰ ਦਾ ਸਾਧਨ ਕੀ ਆ?
ਹੂੰ
ਉਹਨਾਂ ਨੂੰ ਵਿਚਾਰਿਆਂ ਨੂੰ ਕਿਸੇ ਪਾਸਿਓਂ ਕੋਈ ਐਡੇ ਵੱਡੇ ਜਥੇਦਾਰ ਨੂੰ ਸ਼੍ਰੋਮਣੀ ਕਮੇਟੀ ਜਾਂ ਬਾਦਲਕਿਆਂ ਦੀ ਜਿਹੜੀ ਹੈਂਕੜ ਦਾ ਸ਼ਿਕਾਰ ਹੋ ਕੇ ਜਿਸ ਕਿਸਮ ਦੇ ਹਾਲਾਤ ਵਿੱਚ ਉਹ ਰਹਿ ਰਹੇ ਆ, ਕੀ ਕਦੇ ਕਦੇ ਪੁੱਛਿਆ ਉਹਨਾਂ ਨੂੰ ਵੀ ਹਾਂ ਤੁਹਾਡੇ ਪਰਿਵਾਰਕ ਹਾਲਾਤ ਕੀ ਨੇ, ਤੁਹਾਡਾ ਉਹ ਐਡਾ ਵੱਡਾ ਪੋਪ ਵਾਲਾ ਸਤਿਕਾਰ ਕਾਇਮ ਆ, ਕੀ ਤੁਹਾਨੂੰ ਮਾਣ ਭੱਤਾ ਜਾਂ ਤੁਹਾਨੂੰ ਉਹ ਸਹੂਲਤਾਂ ਸਿੱਖ ਪੰਥ ਦੀ ਸੰਸਥਾ ਵੱਲੋਂ ਮਿਲ ਰਹੀਆਂ? ਉਹ ਤੋਂ ਵੀ ਪਿੱਛੇ ਭਾਈ ਜਸਵੀਰ ਸਿੰਘ ਨੂੰ ਪੁੱਛਿਆ ਜਾ ਸਕਦਾ, ਜਾਂ ਜਿੰਨੇ ਵੀ ਉਸ ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸੇ ਤੋਂ ਬਾਅਦ ਜਾਂ ਗਿਆਨੀ ਆਪਣੇ ਸੀਗੇ ਭਾਈ ਮਨਜੀਤ ਸਿੰਘ ਜੀ, ਉਹ ਜਥੇਦਾਰ ਰਹੇ ਆ, ਉਹਨਾਂ ਨੂੰ ਲਾਹਿਆ ਗਿਆ।
ਹੂੰ
ਕੀ ਨੈਤਿਕਤਾ ਸਿਰਫ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਨਾਲ ਹੀ ਸੰਬੰਧਿਤ ਹੈਗੀ ਆ, ਜਾਂ ਸ਼੍ਰੋਮਣੀ ਕਮੇਟੀ ਦੀ ਜਾਂ ਅਕਾਲੀ ਲੀਡਰਸ਼ਿਪ ਦੀ ਵੀ ਕੁਛ ਨੈਤਿਕ ਜ਼ਿੰਮੇਵਾਰੀ ਆ ਵੀ ਬੇਕਿਰਕੀ ਨਾਲ ਲਾਏ ਗਏ ਜਥੇਦਾਰਾਂ ਨੂੰ ਕਦੇ ਪੁੱਛਿਆ ਜਾਵੇ ਵੀ ਉਹਨਾਂ ਦੇ ਘਰ ਦੇ ਹਾਲਾਤ ਕੀ ਆ, ਉਹਨਾਂ ਦਾ ਸਤਿਕਾਰ ਕਾਇਮ ਆ?
ਜੀ।
ਗਿਆਨੀ ਰਘਬੀਰ ਸਿੰਘ ਨੂੰ ਹਾਈ ਕੋਰਟ ਵਿੱਚ ਜਾਣਾ ਪਿਆ ਵੀ ਮੈਨੂੰ ਇਹ ਬੇਇੱਜ਼ਤ ਕਰਕੇ ਨੌਕਰੀ ਤੋਂ ਕੱਢ ਰਹੇ ਆ। ਕੀ ਨੈਤਿਕਤਾ ਉਦੋਂ ਨਹੀਂ ਸੀ? ਸੁਪਰੀ ਹਰਜਿੰਦਰ ਸਿੰਘ ਧਾਮੀ ਔਰ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਕੇ ਪੁੱਛਿਆ ਜਾਂਦਾ ਵੀ ਤੁਹਾਡੀ ਹੁਣ ਨੈਤਿਕਤਾ ਕੀ ਆ, ਤੁਸੀਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਹੋ, ਹਨਾ?
ਹੂੰ ਜੀ।
ਸੋ ਸਾਨੂੰ ਲੱਗਦਾ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਰਾਤ ਦੇ ਹਨੇਰਿਆਂ ਵਿੱਚ ਅਕਾਲ ਤਖਤ ਦਾ ਜਥੇਦਾਰ ਲਾਇਆ, ਉਹਨਾਂ ਦੀ ਬੋਲੀ ਬੋਲ ਰਹੇ ਨੇ।
ਹੂੰ
ਨੈਤਿਕਤਾ ਗਿਆਨੀ ਹਰਪ੍ਰੀਤ ਸਿੰਘ ਤੱਕ ਆ ਕੇ ਕਿਉਂ ਮੁੱਕ ਜਾਂਦੀ ਹੈ?
ਜੀ।
ਨੈਤਿਕਤਾ ਸੁਖਬੀਰ ਸਿੰਘ ਬਾਦਲ ਜਾਂ ਦਿੱਲੀ ਵਾਲੇ ਹੋਰ ਲੀਡਰਾਂ ਤੇ ਉਹਨਾਂ ਲੋਕਾਂ ਤੱਕ ਕਿਉਂ ਨਹੀਂ ਜਾਂਦੀ ਜਿਨ੍ਹਾਂ ਨੇ ਬੇਇੱਜ਼ਤ ਕਰਕੇ ਤਖਤਾਂ ਦੇ ਜਥੇਦਾਰਾਂ ਨੂੰ ਲਾਹਿਆ ਔਰ ਇੰਨੀ ਭੱਦੀ ਸ਼ਬਦਾਵਲੀ ਅਸ਼ਲੀਲਤਾ ਭਰੇ ਜਿਨ੍ਹਾਂ ਲੋਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉਸ ਸੋ ਕਾਲਡ ਰਿਸ਼ਤੇਦਾਰ ਨੂੰ ਟੈਲੀਵਿਜ਼ਨ ਚੈਨਲਾਂ ਤੇ ਲਿਆ ਲਿਆ ਕੇ ਇੰਨਾ ਗੰਦ ਬਕਿਆ, ਉਦੋਂ ਨੈਤਿਕਤਾ ਕਿੱਥੇ ਗਈ ਸੀ?
ਹੂੰ ਹੂੰ ਤੇ ਮੇਰਾ ਖਿਆਲ ਜਿਹੜੀ ਉਸ ਤੋਂ ਬਾਅਦ ਤੇ ਫਿਰ ਜਾਂਚ ਵੀ ਜਿਹੜੀ ਹੈ ਕਰਵਾਈ ਗਈ ਔਰ ਜਾਂਚ ਜਿਹੜੀ ਇੰਡੀਪੈਂਡੈਂਟ ਜਿਹੜੀ ਜਾਂਚ ਹੋਈ ਉਸ ਦੇ ਵਿੱਚ ਵੀ ਕੋਈ ਬਹੁਤਾ ਸਾਹਮਣੇ ਨਹੀਂ ਆਇਆ, ਜਿਹੜੀ ਮੇਰਾ ਖਿਆਲ ਬੈਂਸ ਹੋਣਾਂ ਦੀ ਅਗਵਾਈ 'ਚ ਜਿਹੜੀ ਹੋਈ ਸੀਗੀ।
ਨਹੀਂ ਆਇਆ ਹੋਈ ਸੀ। ਹਾਂਜੀ ਹਾਂਜੀ, ਸੋ ਉਹਦੇ ਚ ਆਈ ਆ ਵੀ ਗਿਆਨੀ ਜੀ ਦੇ ਖਿਲਾਫ ਇਸ ਤਰ੍ਹਾਂ ਦਾ ਕੋਈ ਵੀ ਦੋਸ਼ ਨਹੀਂ ਸੀ ਆਇਆ, ਸਿਰਫ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਨਾਲ।
ਹੂੰ ਜੀ।
ਜੇ ਅਕਾ ਜੇ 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 ਅੱਜ ਤਖਤ ਦੇ ਜਥੇਦਾਰ ਦਾ Akali Dal ਦਾ ਪ੍ਰਧਾਨ ਬਣਨ ਨਾਲ ਨੈਤਿਕਤਾ ਸਵਾਲਾਂ ਦੇ ਘੇਰੇ ਵਿੱਚ ਆਈ ਆ, ਤਾਂ ਉਹ ਲੋਕ ਜਿਨ੍ਹਾਂ ਨੇ ਗਿਆਨੀ ਜੀ ਦੀ ਕਿਰਦਾਰ ਕੁਸ਼ੀ ਕੀਤੀ ਆ, ਕੀ ਅਕਾਲ ਤਖਤ ਨੇ ਉਹਨਾਂ ਨੂੰ ਕਦੀ ਬੁਲਾਇਆ?
ਹੂੰ ਹੂੰ ਜੀ ਜੀ।
ਵਿਰਸਾ ਸਿੰਘ ਵਲਟੋਹਾ, ਹੋਰ ਕਿੰਨੇ, ਰਣਜੀਤ ਸਿੰਘ ਗੌਹਰ ਕਿੱਦਾਂ ਗਿਆਨੀ ਜੀ ਦੇ ਖਿਲਾਫ ਬੋਲਿਆ, ਕਿ ਅੱਜ ਉਹੀ ਗੜਗੱਜ ਸਾਹਿਬ ਕਹਿ ਰਹੇ ਆ ਵੀ ਰਣਜੀਤ ਸਿੰਘ ਗੌਹਰ ਨੂੰ ਪਟਨਾ ਸਾਹਿਬ ਦਾ ਮੁਖੀ ਲਾਇਆ ਜਾਵੇ।
ਹੂੰ ਹੂੰ ਜੀ ਜੀ। ਹੂੰ
ਸੋ ਨੈਤਿਕਤਾ ਵਨ ਵੇ ਟ੍ਰੈਫਿਕ ਨਹੀਂ ਹੈ, ਨੈਤਿਕਤਾ ਡਬਲ ਵੇ ਟ੍ਰੈਫਿਕ ਆ, ਦੋਹੇ ਪਾਸੇ ਲਾਗੂ ਹੁੰਦਾ।
ਜੀ। ਹੂੰ
ਤਖਤ ਦੇ ਜਥੇਦਾਰ ਨੂੰ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਜ਼ਿੰਮੇਵਾਰੀ ਦੀ ਭਾਵਨਾ ਨਾਲ ਅੱਗੇ ਵਧਣਾ ਚਾਹੀਦਾ ਹੈ।
ਜੀ ਬਿਲਕੁਲ ਜੀ। ਹੋਰ ਵੀ ਜਿਹੜੀਆਂ ਬਹੁਤ ਸਾਰੀਆਂ, ਈਵਨ ਕਿ ਜਥੇਦਾਰ ਰਘਬੀਰ ਸਿੰਘ ਹੁਣਾਂ ਨੂੰ ਲਾਂਭੇ ਕਰਨਾ, ਜਥੇਦਾਰ ਸੁਲਤਾਨ ਸਿੰਘ ਹੁਣਾਂ ਨੂੰ ਲਾਂਭੇ ਕਰਨਾ, ਉਹਨਾਂ ਦੇ ਤੇ ਕੋਈ ਐਲੀਗੇਸ਼ਨ ਤੱਕ ਵੀ ਨਹੀਂ ਲਾਇਆ ਗਿਆ। ਕੀ ਉਹਨਾਂ ਨੂੰ ਲਾਂਭੇ ਕਰਨ ਤੋਂ ਪਹਿਲਾਂ ਕੋਈ ਨੈਤਿਕ ਤੌਰ ਤੇ ਕੁਝ ਦੱਸਿਆ ਗਿਆ ਕਿ ਕੀ ਕਾਰਨ ਸੀ? ਤੇ ਫਿਰ ਜਿਸ ਤਰੀਕੇ ਦੇ ਨਾਲ ਲਾਂਭੇ ਕੀਤਾ ਗਿਆ ਤੇ ਫਿਰ ਜਿਸ ਤਰੀਕੇ ਦੇ ਨਾਲ ਅਗਲੀ ਜਿਹੜੀ ਚੋਣ ਕੀਤੀ ਗਈ, ਬਹੁਤ ਕੁਝ ਹੈ ਜਿਹੜਾ ਸਾਰਾ ਆਪਾਂ ਕਹੀਏ ਕਿ ਨੈਤਿਕਤਾ ਜਿਹਦੀ ਚੈੱਕ ਹੋਣੀ ਜਿਹੜੀ ਹੈ ਉਹ ਬਣਦੀ ਹੈਗੀ ਆ।